ਮੇਰੀ ਪਾਇਲ, ਹਾਏ ਪਾਇਲ ਮੇਰੀ, ਮੇਰੀ ਪਾਇਲ, ਹਾਏ ਮੇਰੀ ਪਾਇਲ, ਹਾਏ ਹਾਏ, ਮੇਰੀ ਭੂਆ ਕੌਣ ਕਹੂਗਾ? ਮੇਰੀ ਭੂਆ ਕੌਣ ਕਹੂਗਾ?
ਉਹਦੀ ਹੈ ਨਹੀਂ ਸੀ ਘਰੇ।
ਨਹੀਂ, ਉਹ ਠੀਕ ਹੈ, ਪਰ ਉਹਦੇ ਪਹਿਲਾਂ, ਕੱਲ ਤੋਂ ਪਹਿਲਾਂ ਨਿਸ਼ਾਨ ਸੀਗਾ ਉਹਦੇ ਗਲੇ ਤੇ?
ਜਦੋਂ ਅਸੀਂ ਘਰੇ ਛੱਡ ਕੇ ਗਏ ਆ ਉਹਨੂੰ, ਉਹ ਚਾਵਲ ਖਾ ਲਏ ਉਹਨੇ।
ਜੀ। ਜੀ।
ਤੇ ਮੈਂ ਕਿਹਾ ਤੂੰ ਛੋਲੇ ਉਬਾਲ ਲਈ, ਕਹਿੰਦੀ ਠੀਕ ਹੈ, ਉਬਾਲ ਲੂੰਗੀ। ਤੇ ਸਿਰ ਉਹਨੇ ਖੁੱਲਾ ਛੱਡ ਰੱਖਿਆ ਸੀ। ਮੈਂ ਕਿਹਾ ਤੂੰ ਵਾਲ ਨਾ ਧੋਈ ਅੱਜ, ਕੱਲ ਧੋਈ।
ਜੀ।
ਕਹਿੰਦੀ ਠੀਕ ਹੈ। ਅਸੀਂ 3:10 ਤੇ ਅਸੀਂ ਘਰੋਂ ਇੱਥੋਂ ਨਿਕਲੇ ਆ ਤੇ ਅਸੀਂ ਦੁੱਧ ਦੀ ਕੈਨੀ ਰੱਖਣ ਗਏ ਨੋਰੇ 'ਚ। ਉਸ ਤੋਂ ਬਾਅਦ ਮੇਰਾ ਘਰ ਵਾਲਾ ਸਾਨੂੰ ਛੱਡ ਕੇ ਤੇ ਇਹ ਫਿਰ 4 ਵਜੇ ਆਇਆ। ਇੱਥੋਂ ਸਾਨੂੰ ਇਹਨੇ ਦੱਸਿਆ ਫੋਨ ਕਰਕੇ ਵੀ ਆਹ ਗੱਲ ਹੋਈ ਪਈ ਹੈ ਘਰੇ, ਤੇਰੀ ਕੁੜੀ ਡਿੱਗੀ ਪਈ ਹੈ।
ਅਸੀਂ ਉੱਪਰ ਦੇਖਿਆ ਚੱਕ ਕੇ ਤੇ ਬਾਹਰ ਆਏ ਹੋਏ ਸੀ।
ਨਹੀਂ, ਇੱਕ ਮੈਨੂੰ ਇਹ ਦੱਸੋ ਵੀ ਇਹ ਜਿਹੜਾ ਉਹਦੇ ਗਰਦਨ ਤੇ ਨਿਸ਼ਾਨ ਹੈ, ਉਹ ਕੱਲ ਤੋਂ ਪਹਿਲਾਂ ਸੀਗਾ ਕਿ ਨਹੀਂ ਸੀਗਾ?
ਉਹਦੇ ਥੋੜਾ ਥੋੜਾ ਹੈਗਾ ਸੀ ਚੈਨ ਕਰਕੇ।
ਕਿੱਧਰਲੇ ਪਾਸੇ?
ਇੱਥੇ ਹੀ, ਚੈਨ ਕਰਕੇ।
ਚੈਨ ਕਰਕੇ ਕਿੰਨਾ ਕੁ ਸੀਗਾ?
ਲਾਈਟ ਸੀਗਾ।
ਲਾਈਟ ਸੀਗਾ।
ਹਾਂਜੀ।
ਕੀ ਨਾਂ ਸੀ ਇਸ ਲੜਕੀ ਦਾ?
ਪਾਇਲ।
ਤੇ ਕੀ ਕਰਦੀ ਸੀ ਕੰਮ?
ਸਕੂਲ ਪੜ੍ਹਦੀ ਸੀ।
ਕਿਹੜੀ ਕਲਾਸ 'ਚ?
ਨੌਵੀਂ ਕਲਾਸ 'ਚ।
ਤੇ
ਅਸੀਂ 20,000 ਰੁਪਏ ਕੱਲ ਹੀ ਮੈਡਮ ਤਾਂ ਉੱਥੇ ਭਰ ਕੇ ਆਂਦਾ ਹੈ। 20,000 ਰੁਪਏ ਕੱਲ ਹੀ ਸਕੂਲ ਟੀਚਰ ਦੇ ਭਰ ਕੇ, ਸ਼ਾਮ ਨੂੰ 4:15 ਵਜੇ ਉਹਦੀ ਕਲਾਸ ਸੀਗੀ ਕੰਪਿਊਟਰ ਦੀ।
ਜੀ, ਜੀ।
ਉੱਥੇ ਵੀ ਜਾਣਾ ਸੀ ਉਹਨੇ, ਮੈਸੇਜ ਵੀ ਆਇਆ ਸੀ ਕਿ ਉਹੀ ਡੈਡੀ ਲੈਣ ਆਏ ਸੀ ਤਾਈ, ਤੇ ਹੋਰ ਕੋਈ ਗੱਲ ਨਹੀਂ ਸੀ।
ਤੁਸੀਂ ਕੀ ਕੰਮ ਕਰਦੇ ਹੋ?
ਤੁਸੀਂ
ਮੈਂ ਹਾਊਸ ਵਾਈਫ, ਹਾਊਸ ਵਾਈਫ।
ਤੁਸੀਂ ਫਿਰ ਹੁਣ ਕਿਉਂ ਕੋਸ਼ਿਸ਼ ਕਰ ਰਹੇ ਸੀਗੇ ਸੁਸਾਈਡ ਕਰਨ ਦੀ?
ਚਲੋ ਮੈਂ ਕਿਹਾ ਇਹ ਜਿਹੇ ਕੁਝ ਹੈ ਹੀ ਨਹੀਂ ਸੀ, ਸਾਨੂੰ ਫਸਾਇਆ ਜਾ ਰਿਹਾ ਹੈਗਾ।
ਹੈਂ?
ਸਾਨੂੰ ਫਸਾਇਆ ਜਾ ਰਿਹਾ।
ਨਹੀਂ, ਜੇ ਤੁਸੀਂ ਸਹੀ ਹੋ ਫਿਰ ਤੁਹਾਨੂੰ ਇਹ ਲੋੜ ਕੀ ਹੈ ਕਰਨ ਦੀ? ਹਾਂਜੀ।
ਮੇਰਾ ਭਰਾ ਪਹਿਲਾਂ ਹੀ ਗੁਜ਼ਰ ਗਿਆ।
ਪਾਇਲ ਦਾ ਭਰਾ ਹੈ ਕੋਈ ਜਾਂ?
ਹੈਗੇ, ਇੱਕ ਭਰਾ ਹੈ। ਉਹ ਉਹਨਾਂ ਮੇਰਾ ਨਾਮ ਗੀਤਾ ਹੈ।
ਅੱਛਾ, ਇੱਕ ਤੁਸੀਂ ਇਹਨਾਂ ਦੇ ਕੀ ਲੱਗਦੇ ਹੋ?
ਮੈਂ ਗੁੜੀਆ ਦੀ ਮਾਮੀ ਆ।
ਮਾਮੀ?
ਹਾਂਜੀ।
ਅੱਛਾ, ਤੁਸੀਂ ਆ ਕੇ ਸਭ ਤੋਂ ਪਹਿਲਾਂ ਤੁਸੀਂ ਦੇਖਿਆ?
ਨਹੀਂ, ਉਹਦਾ ਵੀਰੇ ਨੇ ਦੇਖਿਆ, ਵੀਰੇ।
ਕਿਹੜੇ ਵੀਰੇ ਨੇ?
ਆਹ ਇਹਨਾਂ ਦੇ ਕੁੜੀਆਂ ਦੇ ਪਾਪਾ ਨੇ। ਤੇ ਜਦੋਂ ਚੱਕ ਕੇ ਲੈ ਕੇ ਬਾਹਰ ਆਏ, ਉਦੋਂ ਇਹਨਾਂ ਨੇ ਚੀਕਾਂ ਮਾਰੀਆਂ। ਅਸੀਂ ਆਵਾਜ਼ ਸੁਣ ਕੇ ਅਸੀਂ ਉਹਨਾਂ ਦੇ ਨਾਲ ਆਏ। ਅਸੀਂ ਗੁੜੀਆ ਚੱਕ ਕੇ ਅਸੀਂ ਬਾਹਰ ਲੈ ਕੇ ਆਏ।
ਕਿੱਥੇ ਪਈ ਸੀ ਗੁੜੀਆ?
ਗੁੜੀਆ ਇਹਨਾਂ ਨੇ ਬਾਹਰ ਤਾਂ ਮੈਂ ਇੱਥੇ ਪੌੜੀਆਂ 'ਚ ਆਈ ਸੀ। ਗੁੜੀਆ ਪਹਿਲਾਂ ਚੱਕ ਕੇ ਵੀਰਾ ਬੈੱਡ ਤੋਂ ਬਾਹਰ ਲੈ ਕੇ ਆਇਆ।
ਕੌਣ ਕੌਣ ਸੀ ਚੱਕ ਕੇ ਲੈ ਕੇ ਆਏ?
ਵੀਰਾ ਕੱਲਾ ਲੈ ਕੇ ਆਇਆ, ਵੀਰਾ ਚੀਕਾਂ ਮਾਰੀਆਂ ਨੇ, ਪੌੜੀਆਂ 'ਚ ਮੈਂ ਸੀਗੀ, ਪੌੜੀਆਂ।
ਅੱਛਾ, ਕੱਲੇ ਚੱਕ ਕੇ ਲੈ ਕੇ ਆਏ?
ਹਾਂਜੀ, ਕੱਲੇ 'ਚ।
ਉਦੋਂ ਉੱਤੇ ਕੋਈ ਨਹੀਂ ਸੀ ਹੋਰ?
ਉੱਪਰ ਕੋਈ ਨਹੀਂ ਸੀ ਵੀਰਾ।
ਤੇ ਥੱਲੇ ਕੌਣ ਸੀ?
ਜਦੋਂ ਵੀ ਚੀਕਾਂ ਮਾਰੀਆਂ, ਮਕਾਨ ਮਾਲਕ ਜਦੋਂ ਭੱਜ ਕੇ ਉੱਪਰ ਗਏ, ਉਦੋਂ ਹੀ ਤਾਂ ਵੀਰੇ ਨੇ ਚੱਕ ਕੇ ਉੱਪਰ ਮਕਾਨ ਮਾਲਕ ਨੇ ਦਵਾ ਦਵ ਚੱਕਿਆ, ਅਸੀਂ ਵੀ ਚੱਕਿਆ, ਅਸੀਂ ਤਿੰਨਾਂ ਨੇ ਚੱਕ ਕੇ ਥੱਲੇ ਲੈ ਕੇ ਆਂਦਾ। ਫਿਰ ਮੋਟਰਸਾਈਕਲ ਤੇ ਗਏ ਅਸੀਂ, ਗੁੱਡਵਿਲ ਚ ਗਏ, ਉੱਥੋਂ ਅਸੀਂ ਅੱਗੇ ਸਿੱਧਾ ਸਰਕਾਰੀ ਹਸਪਤਾਲ ਚ, ਉੱਥੋਂ ਸਿੱਧਾ ਫਿਰ ਅਸੀਂ ਹੈਲੀ ਹੋਮ ਬਲਰਾਮ ਨਗਰ ਚ, ਉੱਥੇ ਉਹਨਾਂ ਨੇ ਜਵਾਬ ਦੇਤਾ।
ਕਿੰਨੇ ਵਜੇ ਦੀ ਗੱਲ ਹੈ?
4:30 ਦੀ।
4:30।
ਹਾਂਜੀ, ਸ਼ਾਮ ਦੀ, ਸ਼ਾਮ ਦੀ, ਕੱਲ ਸ਼ਾਮ ਦੀ। ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੇ ਸੱਤਿਆ ਮਾਰਟ ਤੇ ਗਏ, ਬਹੁਤ ਦੇ ਹੱਟ ਦੇ ਉਹ ਝਟਕੇ ਲਗਾਏ, ਕੋਈ ਵੀ ਨਹੀਂ ਬੱਚੇ ਦਾ ਸਾਹ ਨਿਕਲ ਗਿਆ
ਮੰਮਾ ਦੇਖ ਲੈ।
ਹੋਇਆ ਕੀ ਲੱਗਿਆ
ਸੀ।
ਕੀ ਕਿਹਾ ਉਹਨਾਂ ਨੇ, ਡਾਕਟਰ ਸਾਹਿਬ ਨੇ ਕੀ, ਸਾਰਿਆਂ ਨੇ ਕੀ ਕਿਹਾ?
ਤੁਹਾਨੂੰ?
ਡਾਕਟਰ ਨੇ ਇਹੀ ਕਿਹਾ
ਉਹ ਕਹਿੰਦੇ ਡੈੱਡ ਹੋ ਗਈ,
ਕਾਰਨ ਕੀ
ਡੈੱਡ ਹੋਈ ਆ,
ਘਰੇ ਲੈ ਜਾਓ ਕਹਿੰਦੇ,
ਦੱਸਿਆ ਹੈ?
ਬਸ ਸਾਹ ਗੁੰਮ ਹੋਇਆ ਸੀ ਬੱਚੇ ਦਾ ਵੀ।
ਸਾਹ ਗੁੰਮ ਹੋ ਗਿਆ, ਡੈੱਡ ਹੋ ਗਈ, ਕਹਿੰਦੇ ਘਰੇ ਲੈ ਜਾਓ। ਬਸ ਉਹਨਾਂ ਨੇ ਇਹੀ ਕਿਹਾ, ਉਹਨਾਂ ਨੇ ECG
ਹਾਂਜੀ,
ਕੀ ਲੱਗਦਾ ਤੁਹਾਨੂੰ ਸਾਹ ਕਾਹਦੇ ਨਾਲ ਡੈਡ ਹੋ ਗਏ?
ਕੀਤੀ। ਇਹਨੂੰ ਸਾਹ ਦੀ ਪ੍ਰੋਬਲਮ ਪਹਿਲਾਂ ਰਹਿੰਦੀ ਸੀ ਥੋੜੀ ਥੋੜੀ।
ਥੋੜਾ ਬੱਚਾ ਦਾਬਾ ਝੱਲ ਲਿਆ ਤਾਂ ਉਦੋਂ ਹੀ ਸਾਹ ਰੋਕ ਲੈਂਦਾ ਹੁੰਦਾ ਸੀਗਾ ਵੀ ਥੋੜਾ ਬਹੁਤਾ ਦਾਬਾ ਲਾਈ ਨਾ ਬੱਚੇ ਨੂੰ, ਉਦੋਂ ਹੀ ਸਾਹ ਰੋਕ ਲੈਂਦੀ ਹੁੰਦੀ ਸੀ।
ਪਤਾ ਅਸੀਂ ਸੁੱਤੇ ਪਏ ਸੀਗੇ ਤੇ ਜਦੋਂ ਸਾਰੀ ਗਲੀ ਇਕੱਠੀ ਹੋ ਗਈ ਤੇ ਅਸੀਂ ਉੱਠੇ ਸੀਗੇ ਤੇ ਮੈਂ ਨਾਲ ਦੇ ਨਾਲ ਉਹਦੇ ਭਾਈ ਨੂੰ ਬੁਲਾਤਾ, ਉਹ ਉੱਤੇ ਗਿਆ ਸੀਗਾ, ਉਹਨੇ ਜੋ ਕੁੜੀ ਨੂੰ ਚੱਕ ਕੇ ਫਿਰ ਸਿੱਧਾ ਇਹ ਹਸਪੀਟਲ ਲੈ ਗਏ।
ਠੀਕ ਹੈ ਜੀ। ਕੋਈ ਰੌਲਾ ਰੱਪਾ ਕੋਈ ਇਸ ਤਰੀਕੇ
ਕੋਈ ਰੌਲਾ ਨਹੀਂ ਪਿਆ, ਮੁੰਡਾ ਕੁੜੀ ਆਪਸ 'ਚ ਲੜਦੇ ਹੁੰਦੇ ਸੀ ਕਦੇ ਤੇ ਬਸ ਇਹ ਇਹਨਾਂ ਨੂੰ ਦੋਨਾਂ ਨੂੰ ਕੁੱਟ ਦਿੰਦੇ ਸੀ।
ਘਰ ਦੇ ਵਿੱਚ ਕੌਣ ਕੌਣ ਸੀ ਉਸ ਸਮੇਂ ਤੇ ਜਦੋਂ ਤੁਹਾਨੂੰ ਪਤਾ ਲੱਗਿਆ?
ਘਰ ਦੇ ਵਿੱਚ ਤਾਂ ਪਿਓ ਸੀਗਾ ਕੁੜੀ ਦਾ ਤੇ ਕੁੜੀ, ਹਾਂ।
ਦੋਨੇ ਜਣੇ ਸੀ। ਕੀ ਲੱਗਦਾ ਤੁਹਾਨੂੰ ਕੋਈ ਵੀ ਇਹਨਾਂ ਦਾ ਆਪਸੀ ਜੇ ਕੋਈ ਆਪਸੀ ਕੋਈ ਡਿਸਪਿਊਟ ਹੋਵੇ ਕਿਸੇ ਗੱਲ ਨੂੰ ਲੈ ਕੇ ਕੋਈ ਆਪ?
ਦੇਖੋ, ਮੈਂ ਦੇਖਿਆ ਨਹੀਂ ਤੇ ਮੈਂ ਕੁਛ ਇਸ ਨੂੰ ਕਹਿ ਨਹੀਂ ਸਕਦਾ।
ਡੈਥ ਹੋਈ ਸੀਗੀ।
ਸਰ, ਕੀ ਨਾਮ ਹੈ ਤੇ ਕੀ ਮਾਮਲਾ ਹੈ?
ਪਾਇਲ ਨਾਂ ਦੀ ਲੜਕੀ ਦੀ ਡੈਥ ਹੋਈ ਹੈ। ਜਾ ਕੇ ਮੌਕਾ ਦੇਖਿਆ ਸੀ, ਮੌਕੇ ਤੋਂ ਹੀ ਡੈੱਡ ਬੋਡੀ ਲੈ ਕੇ ਹਸਪੀਟਲ ਜਾ ਰਹੇ ਹਾਂ, ਜੋ ਕਾਰਵਾਈ ਹੋਊਗੀ ਉਹ ਕਰਾਂਗੇ।
ਮਤਲਬ ਕਿ ਜੀ ਆਏ ਹੋ ਮੌਕੇ ਦੇ ਉੱਤੇ ਕੀ ਕੁਝ ਪਾਇਆ ਗਿਆ ਹੈ? ਪਰਿਵਾਰ ਵੱਲੋਂ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ ਔਰ ਕਿੰਨੇ ਕੁ ਵਜੇ ਦੀ ਇਹ ਘਟਨਾ, ਕਿੰਨੀ ਕੁ ਉਮਰ ਹੈ ਲੜਕੀ?
ਕੱਲ 4 ਵਜੇ ਦੀ ਗੱਲ ਹੈ, 15 ਸਾਲ ਲੜਕੀ ਦੀ ਉਮਰ ਹੈ, ਨੌਵੀਂ ਕਲਾਸ ਚ ਪੜ੍ਹਦੀ ਸੀ ਗੁੱਡਵੈਲ ਸਕੂਲ ਚ।
ਤੇ ਜੀ, ਤੇ ਇਹਦੇ ਪਰਿਵਾਰ ਵੱਲੋਂ ਜਿਵੇਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕੋਈ ਆਰੋਪ ਲੱਗ ਰਹੇ ਨੇ ਕਿ ਪਰਿਵਾਰ ਵੱਲੋਂ ਇਦਾਂ ਕੋਈ ਨਿਸ਼ਾਨ ਵਗੈਰਾ ਪਾਏ ਗਏ?
ਹਾਂਜੀ, ਇਹ ਪੜਤਾਲ ਚੱਲ ਰਹੀ ਹੈ, ਜੋ ਹੋਊਗਾ ਕਲੀਅਰ ਉਹ ਡੈੱਡ ਬੋਡੀ ਭੇਜੀ ਹੋਈ ਹੈ ਜੀ, ਉੱਥੇ ਜਾ ਕੇ ਡਾਕਟਰ ਰਿਪੋਰਟ ਦੇਣਗੇ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਕਿਹਦੇ ਬਿਆਨਾਂ ਤੇ ਤੁਹਾਡੇ ਵੱਲੋਂ ਪਰਚਾ ਦਿੱਤਾ ਜਾ ਰਿਹਾ ਜਾਂ
ਨਹੀਂ, ਕਾਰਵਾਈ ਕਰ ਰਹੇ ਹਾਂ ਜੀ ਕਰਾਂ। ਹਾਂ।